ਲੋਕਾਂ ਦੀ ਭੀੜ ਇਕੱਠੀ ਹੋਈ ਸੱਕੀ ਦੇ ਦੇਖਣ ਵਾਸਤੇ ਵੀ ਕੀ ਮਾਹੌਲ ਹੈ, ਪੂਰੀ ਭੀੜ ਹੈ। ਆਹ ਸੱਕੀ ਆ ਤੇ ਆਹ ਵਾਟਰ ਟ੍ਰੀਟਮੈਂਟ ਪਲਾਂਟ ਆ। ਪਾਣੀ ਜਿਹੜਾ ਇੱਧਰ ਨੂੰ ਟੁੱਟ ਕੇ ਚਲਾ ਗਿਆ ਪੈਲੀਆਂ ਵੱਲ, ਇਹਦੇ ਕਰਕੇ ਥੋੜਾ ਬਚਾਅ ਹੋ ਜਾਊਗਾ, ਨਹੀਂ ਤੇ ਜੇਕਰ ਇੱਧਰ ਥਾਣੀ ਜਾਂਦਾ ਤੇ ਪਾਣੀ ਹੁਣ ਤੱਕ ਘਰਾਂ ਤੱਕ ਚੱਲ ਜਾਣਾ ਸੀ ਨਾਲੇ 'ਚ। ਥੋੜਾ ਇਹਦੇ ਕਰਕੇ ਬਚਾਅ ਹੋ ਗਿਆ। ਸੱਕੀ ਦੇ ਪਿੱਛੇ ਰਾਧਾ ਸਵਾਮੀਆਂ ਦਾ ਡੇਰਾ, ਪਾਣੀ ਪੂਰਾ ਪਿੱਛੋਂ ਤੱਕ ਉੱਥੋਂ ਤੱਕ ਆ ਗਿਆ। ਬਹੁਤ ਤੇਜ਼ ਪ੍ਰੈਸ਼ਰ ਆ, ਪਾਣੀ ਅੱਗੇ ਜਾ ਕੇ ਸੱਕੀ ਤੋਂ ਪਾੜ ਗਿਆ ਪੈਲੀਆਂ ਵੱਲ ਨੂੰ ਤੇ ਸੱਕੀ ਵੱਲ ਨੂੰ। ਉਹਨਾਂ ਥੋੜਾ ਅਜਨਾਲੇ ਨੂੰ ਥੋੜਾ ਫਰਕ ਮਿਲੂਗਾ, ਲਾਗੇ ਚਾਗੇ ਜਿਹੜਾ ਪਾਣੀ ਭਰ ਰਿਹਾ ਸੀ। ਸ਼ਿਵਪੁਰੀ ਆ, ਲੋਕ ਸਮਾਨ ਕੱਢਣ ਦੇ ਆਪਣੇ ਘਰਾਂ ਚੋਂ। ਪਾਣੀ ਦੇਖ ਲਓ ਸ਼ਿਵਪੁਰੀ ਦੇ ਬਾਹਰ ਅਜਨਾਲਾ ਦੇ ਆ ਲਾਗੇ ਪੈਲੀ ਸਾਰੀ ਭਰੀ ਪਈ ਆ ਪਾਣੀ ਦੇ ਨਾਲ। ਕੀਰਤਨ ਦਰਬਾਰ ਦੇ ਨਾਲ ਦੀ ਗਲੀ, ਪਾਣੀ ਇੱਥੇ ਬਾਹਰ ਪੈਲੀ ਭਾਈਆਂ ਕੀ ਪਾਲੇ ਕੀ ਪੈਲੀ ਚ ਆ ਗਿਆ ਪਾਣੀ, 10-10 ਫੁੱਟ ਪਾਣੀ ਹੈ ਇਹ ਵੇਲੇ ਪੈਲੀਆਂ 'ਚ। ਆਹ ਰੋਡ ਦੇਖੋ ਕਿਦਾਂ ਦਰਬਾਰ ਸਾਹਿਬ ਦੀ ਬੈਕ ਫਿਰ ਭਾਈਆਂ ਦੀ ਪੈਲੀ ਇਹਦੇ ਪੂਰਾ ਪਾਣੀ ਨਾਲ ਭਰੀ ਹੋਈ ਹੈ, ਨੱਕੋ ਨੱਕ ਪਾਣੀ।
ਅਸੀਂ ਸਾਰੇ ਜਾਣੇ ਰਲ ਕੇ ਰਾਤ ਦੇ 12:30 ਵਜੇ ਦੇ ਲੱਗੇ ਹੋਏ ਆ ਕਿ ਕਿਤੇ ਵੀ ਕੋਈ ਅਣਸੁਖਾਵੀਂ ਘਟਨਾ ਨਾ ਵਾਪਰੇ। ਉਹਦੇ ਵਾਸਤੇ ਅਸੀਂ ਹਰ ਤਰ੍ਹਾਂ ਦੇ ਪ੍ਰਬੰਧ ਕੀਤੇ ਆ, ਚਾਹੇ ਜੇਸੀਬੀ ਵੀ ਸਾਡੇ ਕੋਲ ਹੁਣ ਤਿਆਰ ਬਰ ਤਿਆਰ ਹੈ, ਸਾਡੇ ਬੰਦੇ ਸਫਾਈ ਸੇਵਕ ਵੀ ਰਾਤ ਸਾਰੀ ਅਸੀਂ ਦਫ਼ਤਰ ਦੇ ਵਿੱਚ।